ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਆਹ ਆਪਾਂ ਲਾਇਆ ਬਾਈ ਜੋੜੇ, ਕਰਾਉਣੇ ਆ ਸ਼ੌਂਕ ਤੁਹਾਨੂੰ ਜੋੜਿਆਂ ਦਾ ਜਿਹੜੇ ਲਾਇਆ ਆਪਾਂ ਨੇ। ਆਹ ਲਾਇਆ ਹਰੀਆਂ ਦਾ ਨਰ, ਹਰੀਆਂ ਦਾ ਕਬੂਤਰ ਆ ਇਹ ਆਪਣਾ। ਕੱਢਦੇ ਜ਼ਰੂਰ ਆ, ਪਰ ਕਦੇ ਕਦੀ ਕੱਢਦੇ ਆ। ਦੋਨੇ ਹਰੀਆਂ ਦੀ ਬੈਠੇ ਆ, ਭੈਣ ਭਾਈ ਸੀਗੇ ਇਹ। ਆਹ ਕਬੂਤਰੀ ਬੈਠੀ ਹਰੀਆਂ ਦੀ, ਆ ਦੇਖ। ਲਾਏ ਪਰ ਆਪਾਂ ਅੱਡੋ ਅੱਡੀ ਨੇ ਇਹ। ਆਹ ਆਪਣੀ ਕਬੂਤਰੀ ਜਿਹਨੇ ਰੂੜੇਕੇ ਦੀ ਧਰਤੀ ਤੇ ਸਿਰਾ ਕਰਾਇਆ ਸੀਗਾ, ਉਹ ਕਬੂਤਰੀ ਆਪਣੀ ਇਹ। ਆਹਾ, ਇਹਨੇ ਦੂਜਾ ਨੰਬਰ ਕਰਿਆ ਸੀਗਾ ਬਾਈ ਰੂੜੇ ਦੂਸਰ ਚ। ਬਹੁਤ ਜ਼ਿਆਦਾ ਗਰਮੀ ਸੀ ਉਹਦੇ, ਮੰਨ ਲਓ ਪਹਿਲੇ ਦਿਨ ਵੀ ਉਹਦੇ ਕਹਿਰਾਂ ਨਿਬੜ ਗਈਆਂ ਸੀ ਤੇ ਦੂਜੇ ਦਿਨ ਵੀ। ਇਹਨੇ ਕਬੂਤਰੀ ਨੇ ਆਪਣੀ ਨੇ ਦੂਜਾ ਨੰਬਰ ਕਰਿਆ ਸੀ ਰੂੜੇਕੇ ਦੀ ਧਰਤੀ ਤੇ। ਜ਼ਿਲ੍ਹਾ ਬਠਿੰਡਾ, ਪਤਾ ਨਹੀਂ ਬਰਨਾਲਾ, ਰੂੜੇਕੇ ਸ਼ਾਇਦ ਬਠਿੰਡਾ ਹੋਊ ਮੇਰੇ ਹਿਸਾਬ ਨਾਲ। ਤੇ ਬਾਹਲੀ ਚੰਗੀ ਉੱਡੀ ਸੀ ਕਬੂਤਰੀ ਇਹ, ਨਜਾਇਜ਼ ਹੀ। ਇਹ ਆਪਣੇ ਆ ਹਰੀਆਂ ਦੇ ਨਰ ਨਾਲ ਲਾਤੀ ਆਪਣੇ ਨਾਲ। ਤੇ ਆਹ ਜਿਹੜੀ ਹਰੀਆਂ ਦੀ ਕਬੂਤਰੀ ਆ ਆਹ, ਇਹ ਆਪਾਂ ਲਾਤੀ ਆਪਣੇ ਆਹ ਸ਼ਾਹ ਅੱਖੇ ਝੋਟੇ ਨਾਲ। ਇਹ ਆਪਣਾ ਸ਼ਾਹ ਅੱਖਾ ਵੀ ਬਾਈ ਦੋ ਤਿੰਨ ਬਾਜ਼ੀਆਂ ਜਿੱਤਿਆ ਹੋਇਆ। ਇਹ ਸ਼ਾਹ ਅੱਖਾ ਕਬੂਤਰ ਦੋ ਤਿੰਨ ਬਾਜ਼ੀਆਂ ਜਿੱਤਿਆ ਹੋਇਆ ਆਪਣਾ ਕਬੂਤਰ ਇਹ। ਆਹ ਕਬੂਤਰੀ ਲਾਤੀ ਇਹਦੇ ਨਾਲ। ਦੱਸਿਓ ਵੀ ਕਿੱਦਾਂ ਦੇ ਲੱਗੇ ਜੋੜੇ। ਆਹ ਜੋੜਾ ਆਪਣਾ, ਆਹ ਜੋੜਾ ਇਦਾਂ ਹੀ ਲਾਇਆ ਆਪਾਂ ਨੇ। ਦੱਸਿਓ ਵੀ ਕਿੱਦਾਂ ਦਾ ਲੱਗਿਆ ਜੋੜਾ, ਠੀਕ ਆ। ਤੇ ਇੱਧਰ ਆ ਲਾਇਆ, ਬਲੱਡ ਸੇਮ ਹੀ ਹੈ ਇਹਨਾਂ ਦਾ। ਉਹ ਗੱਲਾਂ ਸ਼ਾਹ ਅੱਖੇ ਦਾ ਬਲੱਡ ਅਲੱਗ ਆ, ਇਹਨਾਂ ਦੋਨਾਂ 'ਚ ਬਲੱਡ ਕਿਵੇਂ ਨਾ ਕਿਵੇਂ ਜਾਣੀ ਕਿ 10% ਕਬੂਤਰੀ 'ਚ ਆਹ ਕਬੂਤਰ ਦਾ ਬਲੱਡ ਹੈਗਾ। ਇਹ ਥੋੜ੍ਹੀ ਜਿਹੀ ਨੀਵੀਂ ਉੱਡਦੀ ਸੀ ਕਬੂਤਰੀ ਆਪਣੀ, ਤਾਂ ਕਰਕੇ ਆਪਣੇ ਐਤਕੀਂ ਭੈੜੇ ਕਬੂਤਰ ਨਾਲ ਪਾਈ ਆ ਥੋੜ੍ਹਾ ਜਿਹਾ, ਜਾਣੀ ਕਿ ਉੱਥੇ ਵੀ ਇਹਦਾ ਦੂਜਾ ਨੰਬਰ ਕਰਨ ਦਾ ਥੋੜ੍ਹਾ ਜਿਹਾ ਜਿਹੜਾ ਕਾਰਨ ਸੀ, ਨਹੀਂ ਪਹਿਲਾ ਨੰਬਰ ਕਰਦੀ ਇਹ, ਜਿਹੜੇ ਹਿਸਾਬ ਨਾਲ ਕਬੂਤਰੀ ਜਾਨ ਬਹੁਤ ਪਈ ਸੀਗੀ ਤੇ ਇਹਨੇ ਹੋਰ ਉੱਡਣਾ ਸੀ ਹਜੇ ਕਬੂਤਰੀ ਨੇ। ਤੇ ਗਰਮੀ ਬਾਹਲੀ ਹੋ ਗਈ, ਨੀਵਾਂ ਹੀ ਉੱਡੀ ਗਈ ਆ। ਨੀਵਾਂ ਉੱਡਣ ਕਰਕੇ ਇਹਦਾ ਵਿਚਾਰੀ ਦਾ ਤੇ ਵੇਟ ਲੂਜ ਹੋ ਗਿਆ, ਹਨਾ। ਤੇ ਤਾਂ ਕਰਕੇ ਆਪਾਂ ਉੱਚੇ ਉੱਡਣ ਵਾਲੇ ਕਬੂਤਰ ਨਾਲ, ਇਹ ਪਿਓਰ ਨੇ ਆਪਣੇ ਹਰੀਆਂ ਦੇ ਕਬੂਤਰ ਆਪਣੇ, ਇਹ ਜਾਂਦੇ ਵੀ ਨਹੀਂ ਹੈਗੇ ਬਿਲਕੁਲ, ਤਾਂ ਕਰਕੇ ਆਪਾਂ ਇਹਦੇ ਨਾਲ ਪਾਈ ਆ ਇਹ, ਠੀਕ ਆ। ਜੋੜਾ ਪਾਇਆ ਵੀ ਬਾਈ ਦੇਖ, ਆਪਾਂ ਸਾਰੇ ਵੀਰਾਂ ਨੂੰ ਇਹੀ ਸਲਾਹ ਦਿੰਦੇ ਆ, ਜਿਹੜੇ ਆਪਾਂ ਤੋਂ ਸਿਆਣੇ ਆ, ਵੱਡੇ ਆ, ਚਲੋ ਉਹਨਾਂ ਨੂੰ ਤਾਂ ਪਤਾ ਹੀ ਆ, ਹਨਾ।
ਉਹ ਤਾਂ ਉਹਨਾਂ ਨੂੰ ਤਾਂ ਆਪਾਂ ਕੀ ਸਿਖਾਵਾਂਗੇ। ਤੇ ਜਿਹੜੇ ਨਵੇਂ ਨੇ ਆਪਣੇ ਭਰਾ ਨੇ, ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੂੰ ਦੱਸਦੇ ਆ ਬਾਈ ਆਪਾਂ। ਜੋੜੀਆਂ ਦੇਖ ਕੇ ਲਾਇਆ ਕਰੋ, ਅੱਖਾਂ ਨਾਲ ਦੇਖਿਆ ਕਰੋ ਕਬੂਤਰ ਦੀਆਂ ਵੀ ਹਾਂ ਮੇਰੇ ਲਵੇ ਖੱਟੀਆਂ ਦਾ। ਬਹੁਤ ਬੰਦਿਆਂ ਦੇ ਮੈਨੂੰ ਵੀ ਫੋਨ ਆਉਂਦੇ ਆ, ਕਹਿ ਦਿੰਦੇ ਆ ਬਾਈ ਸਾਡੇ ਲਵੇ ਖੱਟੀਆਂ ਦਾ ਕਬੂਤਰ ਬੈਠਾ, ਸਾਨੂੰ ਖੱਟੀਆਂ ਦੀ ਕਬੂਤਰੀ ਦੇ ਦੇ ਕੋਈ, ਹੈ ਨਾ। ਇਹ ਜ਼ਰੂਰੀ ਨਹੀਂ ਹੁੰਦਾ ਭਰਾਵੋ ਵੀ ਜੋੜੀ ਐਂ ਲਾਉਣੀ ਚਾਹੀਦੀ ਆ, ਠੀਕ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ। ਆਪਣੇ ਤੁਹਾਡੇ ਸਾਹਮਣੇ ਲਾਏ ਹੋਏ ਆ ਜੋੜੇ, ਤੇ ਜਿੰਨਾ ਸ਼ੌਂਕਾਂ ਦੀ ਉਲਟ ਜੋੜਾ ਲਾਵੋਗੇ, ਆਹ ਦੇਖ ਲਓ, ਆਹ ਵੀ ਆਪਣਾ ਉਲਟ ਲੱਗਾ ਹੈ ਜੋੜਾ। ਕਾਲ ਸਿਰੀ ਕਬੂਤਰੀ ਆ ਚਿੱਟੀਆਂ ਦੀ, ਉਹ ਖੱਟੀਆਂ ਦਾ ਲਾਲ ਸਿਰਾ ਕਬੂਤਰ ਜਿਹੜਾ ਆਪਾਂ ਇਹਦੇ ਨਾਲ ਲਾਇਆ, ਦੇਖ ਲਓ ਤੁਹਾਡੇ ਸਾਹਮਣੇ ਆ। ਇਹ ਕਬੂਤਰੀ ਆਪਾਂ ਆਪਣੇ ਜੱਸੇ ਭਰਾ ਤੋਂ ਲਿਆਂਦੀ ਆ ਕਠਾਲੇ ਤੋਂ, ਠੀਕ ਆ। ਤੇ ਆਹ ਜੋੜਾ ਇਹ ਵੀ ਐਤਕੀ ਆਪਣੇ ਕੋਲੇ ਬੱਚੇ ਕੱਢਣ ਲਈ ਆਇਆ ਹੋਇਆ ਰਮਣਾ ਬਡਰੁੱਖਾਂ ਤੋਂ, ਠੀਕ ਆ। ਤੇ ਕਬੂਤਰ ਐਤਕੀ ਆਪਣੇ ਨਾ ਮਰ ਗਏ ਸੀ ਬਿਮਾਰੀ ਨਾਲ, ਤਾਂ ਕਰਕੇ ਕਬੂਤਰ ਬਾਹਰੋਂ ਐਤਕੀ ਥੋੜ੍ਹੇ ਵਿੱਚ ਪਾਉਣੇ ਪੈ ਗਏ। ਆਹ ਕਬੂਤਰੀ ਵੀ ਬਹੁਤ ਸ਼ਾਨਦਾਰ ਆ ਖੱਟੀਆਂ ਦੀ। ਤੇ ਜੋੜੇ ਮੇਰਾ ਵੀਰ ਐਂ ਲਾਇਆ ਕਰੋ ਜਿਵੇਂ ਮੈਂ ਤੁਹਾਨੂੰ ਕਹਿਣਾ, ਹਨਾ, ਰਿਜ਼ਲਟ ਆਊਗਾ 100%। ਮੈਂ ਬਹੁਤ ਲੋਕ ਦੇਖਿਆ ਜਿਨ੍ਹਾਂ ਲਵੇ ਰੱਤੇ ਹੁੰਦੇ ਆ, ਕਹਿ ਦਿੰਦੇ ਆ ਬਾਈ ਸਾਡੇ ਲਵੇ ਰੱਤਾ ਕਬੂਤਰ, ਸਾਨੂੰ ਰੱਤੀ ਕਬੂਤਰੀ ਦੇ ਦੇ। ਇਹ ਜ਼ਰੂਰੀ ਨਹੀਂ ਹੈਗਾ, ਉਲਟ ਲਾ ਕੇ ਦੇਖਿਆ ਕਰੋ। ਆ ਹੁਣ ਆਪਣੇ ਨੇ ਜਿੰਨੇ ਵੀ ਹੈਗੇ ਆ, ਹੁਣ ਡੱਬੇ ਨੇ ਆਪਣੇ, ਦੇਖ ਲਓ, ਡੱਬੇ ਆਪਣੇ ਚਿੱਟਿਆਂ ਨਾਲ ਲਾਏ ਹੋਏ ਨੇਗੇ। ਕੋਈ ਚਿੱਟੀਆਂ ਅੱਖਾਂ ਦੀ ਕਬੂਤਰੀ ਨਾਲ ਲਾਇਆ ਹੋਇਆ ਹੈਗਾ, ਚਿੱਟੀ ਨਾਲ, ਕੋਈ ਕਿਹਦੇ ਨਾਲ, ਹਨਾ, ਉਲਟ ਲਾਏ ਹੋਏ ਆ। ਮੇਰੇ ਕਹਿਣ ਦਾ ਭਾਵ ਤੁਸੀਂ ਵੀ ਐਂ ਲਾਇਆ ਕਰੋ, ਰਿਜ਼ਲਟ ਬਹੁਤ ਸੋਹਣਾ ਆਊਗਾ ਜੇ ਤੁਸੀਂ ਐਦਾਂ ਜੋੜੇ ਲਾਵੋਗੇ, ਠੀਕ ਆ। ਉਲਟ ਲਾਇਆ ਕਰੋ ਮੇਰਾ ਵੀਰ। ਤੇ ਕਿਸੇ ਭਰਾ ਨੇ ਰਾਏ ਮਸ਼ਵਰਾ ਲੈਣਾ ਹੁੰਦਾ ਤੇ ਜਾਂ ਆਪਾਂ ਕੁਛ ਗਲਤ ਕਰ ਰਹੇ ਹਾਂਗੇ, ਕਮੈਂਟਾਂ 'ਚ ਜਾਂ ਫੋਨ ਲਾ ਕੇ ਜ਼ਰੂਰ ਦੱਸਿਆ ਕਰੋ। ਤੇ ਆਹ ਆਪਣੇ ਜੋੜੇ ਆ, ਸਿਲੈਕਟ ਜੋੜੇ ਲਾਏ ਹੋਏ ਆਪਣੇ ਸਾਰੇ। ਤੇ ਬੱਚੇ ਇਹਨਾਂ ਨੇ ਕੱਢ ਲਏ ਤਕਰੀਬਨ, ਸਾਰੇ ਕਬੂਤਰਾਂ ਨੇ ਬੱਚੇ ਕੱਢ ਲਏ। ਇਹ ਜੋੜਿਆਂ ਦੇ ਤਾਂ ਪਲੇ ਪਏ ਨੇ ਤਕਰੀਬਨ ਹਜੇ ਬੱਚੇ। ਬੱਚੇ ਸਾਰੇ ਸੇਲ ਕਰਨੇ ਆਪਾਂ ਨੇ ਇਹ ਬੱਚੇ, ਠੀਕ ਆ। ਆਹ ਦੇਖ ਲਓ, ਆਹ ਆਪਣੇ ਸ਼ਾਹ ਅੱਖਾਂ ਦੇ ਬੱਚੇ ਨੇਗੇ।
ਆਹ ਆਪਣਾ ਜਿਹੜਾ ਦੋ ਬਾਜ਼ੀਆਂ ਜਿੱਤਿਆ ਹੋਇਆ, ਜਿਹੜੀ ਆਪਾਂ ਹੁਣ ਤੁਹਾਨੂੰ ਕਬੂਤਰੀ ਦੀ ਗੱਲ ਦੱਸ ਕੇ ਹਟਿਆਂਗੇ ਆਪਣੀ, ਉਹ ਜਿਹੜੀ ਰੂੜੇ ਕੇ ਜਿੱਤੀ ਆ, ਇਹ ਉਹਦੇ ਭੈਣ ਭਾਈ ਨੇ ਬਾਈ। ਆਹ ਸ਼ਾਹ ਅੱਖੇ ਜਿਹੜੇ ਆਪਣੇ ਜਿੱਦੀ ਜਿੱਤਦੇ ਆ, ਠੀਕ ਆ। ਆਹ ਆਪਣੇ ਜਿਹੜੇ ਲੋਹਾ ਖੇੜੇ ਜਿੱਤਿਆ ਐਤਕੀ ਕਬੂਤਰ, ਪਿਛਲੀ ਵਾਰ ਵੀ ਜਿੱਤਿਆ ਸੀ ਇਹ, ਉਹ ਬਲੱਡ ਆ, ਹਨਾ। ਤੇ ਆਹ ਆਪਣਾ ਆਹ ਦੇ ਲੋਹਾ ਖੇੜਿਆ ਜਿਹੜਾ ਐਤਕੀ ਆਪਣਾ ਜਿੱਤਿਆ ਸੀ ਇਸ ਵਾਰ, ਉਹਦੀ ਮਾਂ ਬੈਠੀ ਆ ਤੇ ਉਹਦਾ ਪਿਓ, ਠੀਕ ਆ ਬਾਈ। ਆਹ ਜੋੜਾ ਆਪਾਂ ਨਵਾਂ ਲਾਇਆ ਆਪਣਾ, ਇਹ ਅੱਜ ਹੀ ਛੱਡਿਆ ਜੋੜਾ, ਹਜੇ ਤਾਂ ਯਾਨੀ ਕਿ ਇਹਨਾਂ ਦੀ ਲੜਾਈ ਚੱਲ ਰਹੀ ਆ, ਘਰ ਬਣਾ ਰਿਹਾ ਜੋੜਾ ਹਜੇ। ਇਹ ਵੀ ਜੋੜਾ ਤੁਹਾਡੇ ਸਾਹਮਣੇ ਦੇਖ ਲਓ ਕਿੱਦਾਂ ਦਾ ਲਾਇਆ, ਹਨਾ। ਆਪਾਂ ਤਾਂ ਯਾਰ ਵਧੀਆ ਰਾਏ ਦਿੰਦੇ ਆ ਬਾਈ ਸਾਰੇ ਵੀਰਾਂ ਨੂੰ, ਤੇ ਸਾਰਿਆਂ ਦੇ ਉੱਡਣ ਵਧੀਆ, ਆਪਦਾ ਸ਼ੌਂਕ ਕਰਨ, ਹਨਾ। ਤੇ ਜੇ ਉੱਡਣਗੇ ਤਾਂਹੀਓ ਆਪਣੀ ਗੇਮ ਵਧੂਗੀ, ਹਨਾ। ਤੇ ਬੱਚੇ ਆਹ ਦੇਖ ਲਓ, ਇੱਕੋ ਜਿਹੇ ਨੇ ਆਪਣੇ ਸਾਰੇ। ਆਹ ਬੱਚੇ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ, ਇਹ ਵੀ ਤਾਂ ਪੈ ਗਿਆ, ਫੀਡ ਖਤਮ ਹੋ ਗਈ, ਲਿਆਤੀ ਗਈ ਨਹੀਂ। ਅੱਜ ਫੀਡ ਲੈ ਕੇ ਆਉਣੇ ਆਪਾਂ ਇਹਨਾਂ ਦੀ, ਬੱਚਿਆਂ ਦੀ। ਤੇ ਇੱਕ ਆਪਣੀ ਹੋਰ ਰਾਏ ਆ, ਤੇ ਫੀਡ ਆ ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਆਪਾਂ, ਫੀਡ ਜ਼ਰੂਰ ਪਾਇਆ ਕਰੋ ਕਬੂਤਰਾਂ ਨੂੰ ਤੁਸੀਂ। ਫੀਡ ਨਾਲ ਨਾ ਕਬੂਤਰਾਂ ਦੇ ਅੰਦਰੋਂ ਘਾਟ ਪੂਰੀ ਹੋ ਜਾਂਦੀ ਆ, ਠੀਕ ਆ। ਜਿਹੜੀ ਘਾਟ ਹੁੰਦੀ ਆ ਕਬੂਤਰਾਂ ਦੀ, ਉਹ ਪੂਰੀ ਹੋ ਜਾਂਦੀ ਆ ਫੀਡ ਨਾਲ। ਕਬੂਤਰ ਬਿਮਾਰ ਨਹੀਂ ਹੁੰਦਾ ਤੇ ਬੱਚੇ ਨੇ ਉਹ ਵੀ ਤੰਦਰੁਸਤ ਹੋਣਗੇ ਤੇ ਆਂਡੇ ਦਾ ਸਾਈਜ਼ ਵੀ ਬਾਈ ਵੱਧਦਾ, ਠੀਕ ਆ। ਆਂਡੇ ਦਾ ਜਿਹੜਾ ਸਾਈਜ਼ ਆ ਉਹ ਵੀ ਫੀਡ ਨਾਲ ਵੱਡਾ ਹੁੰਦਾ ਗਾ, ਤੇ ਜਦੋਂ ਆਂਡੇ ਦਾ ਸਾਈਜ਼ ਵੱਡਾ ਹੋਊ ਤੇ ਬੱਚਾ ਤਾਂ ਆਟੋਮੈਟਿਕ ਹੀ ਤੰਦਰੁਸਤ ਪੈਦਾ ਹੋਣਾ, ਹਨਾ। ਕਰਕੇ ਦੇਖਿਓ ਤੁਸੀਂ, ਜਦੋਂ ਜੋੜੇ ਲਾ ਤੇ ਉਦੋਂ ਫੀਡ ਸਟਾਰਟ ਕਰਨੀ ਆ। ਇੱਕ ਮੈਂ ਰਾਏ ਹੋਰ ਦਿੰਨਾ ਵੀਰਾਂ ਨੂੰ, ਆਪਣੇ ਨਾਲ ਵੀ ਹੋਈ ਆ, ਜਿਹੜੇ ਭਰਾਵਾਂ ਦੇ ਬੱਚੇ ਕੱਢ ਰੱਖੇ ਨੇਗੇ, ਛੋਟੇ ਨੇ ਬੱਚੇ, ਉਹ ਫੀਡ ਪਾਉਣੀ ਸਟਾਰਟ ਕਰਨਾ ਚਾਹੁੰਦੇ ਆ, ਹਨਾ, ਉਹ ਜ਼ਿਆਦੇ ਨਾ ਪਾ ਦੇਣ ਪਹਿਲੀ ਵਾਰ। ਪਹਿਲਾਂ ਇੱਕ ਮੁੱਠੀ ਤੋਂ ਸਟਾਰਟ ਕਰਨ, ਬਿਲਕੁਲ ਇੱਕ ਮੁੱਠੀ ਤੋਂ। ਪਹਿਲਾਂ ਇੱਕ ਮੁੱਠੀ ਤੋਂ ਸਟਾਰਟ ਕਰਨ, ਯਾਨੀ ਕਿ ਹੌਲੀ ਹੌਲੀ ਵਧਾਉਣ। ਜੇ ਇੱਕ ਲਖਤ ਪਾਤੀ ਨਾ, ਕਬੂਤਰਾਂ ਨੇ ਜ਼ਿਆਦੇ ਖਾ ਕੇ ਇੱਕ ਲਖਤ ਬੱਚਿਆਂ ਨੂੰ ਦੇਤੀ, ਮਰ ਜਾਣਗੇ। ਤਾਂ ਕਰਕੇ ਆਪਾਂ ਜਦੋਂ ਜੋੜੇ ਲਾਏ ਸੀ, ਆਪਾਂ ਉਦੋਂ ਵੀ ਤੁਹਾਨੂੰ ਦੱਸਿਆ ਸੀ ਵੀ ਜਦੋਂ ਜੋੜੇ ਲਾ ਤੇ ਇਹ ਫੀਡ ਉਦੋਂ ਸਟਾਰਟ ਕਰ ਦੇਵੇ, ਤੇ ਇਹ ਕਬੂਤਰ ਅੰਦਰ ਘਰ ਕਰ ਜਾਂਦੀ ਆ ਫਿਰ। ਹਰੇਕ ਬੰਦੇ ਨੂੰ ਇਹ ਵਫਾ ਨਹੀਂ ਕਰਦੀ ਹੈਗੀ ਫੀਡ। ਕਿਉਂ ਵਫਾ ਤਾਂ ਕਰਦੀ ਆ, ਪਰ ਪਾਉਣ ਦਾ ਢੰਗ ਨਹੀਂ ਅਗਲੇ ਨੂੰ। ਜਦੋਂ ਬੱਚੇ ਕੱਢ ਲੈਂਦੇ ਆ, ਉਦੋਂ ਪਾਉਣ ਲੱਗ ਜਾਂਦੇ ਆ। ਉਹ ਬੱਚਿਆਂ ਨੂੰ ਖਾ ਕੇ ਕਬੂਤਰ, ਕਿਉਂ ਇਹ ਜਿਹੜੀ ਫੀਡ ਹੈਗੀ ਇਹਨੂੰ ਕਬੂਤਰ ਖਾਂਦੇ ਬਹੁਤ ਆ, ਹੋਰ ਦਾਣਾ ਖਾਂਦੇ ਨਹੀਂ ਕਬੂਤਰ, ਇਕੱਲੀ ਫੀਡ ਖਾ ਕੇ ਬੱਚਿਆਂ ਨੂੰ ਚੋਗਾ ਦੇ ਦਿੰਦੇ ਆ, ਉਹ ਫੀਡ ਅੰਦਰ ਜੰਮ ਕੇ ਬੱਚਾ ਮਰ ਜਾਂਦਾ, ਠੀਕ ਆ। ਜੇ ਤੁਸੀਂ ਸ਼ੁਰੂ ਤੋਂ ਕਬੂਤਰ ਨੂੰ ਫੀਡ ਪਾਓਗੇ, ਜਦੋਂ ਜੋੜਾ ਲਾਤਾ ਨਾਲੇ ਤਾਂ ਤੁਹਾਡਾ ਕਬੂਤਰ ਬਹੁਤ ਜ਼ਿਆਦਾ ਤੰਦਰੁਸਤ ਰਹੂਗਾ ਤੇ ਬੱਚੇ ਇੰਨੇ ਸੋਹਣੇ ਤੇ ਐਡੀ ਛੇਤੀ ਪਲਣਗੇ ਤੁਹਾਡੇ ਵੀ ਗੱਲਾਂ ਹੀ ਛੱਡ ਦਿਓ, ਹਨਾ।
ਸਟਾਰਟਰ ਫੀਡ ਹੈਗੀ ਆਪਣੇ ਪੋਲਟਰਿਕ ਤੋਂ, ਕਿਤੋਂ ਵੀ ਤੁਹਾਡੀ ਦੁਕਾਨ ਹੈ ਕੋਈ ਨੇੜੇ ਤੇੜੇ ਤਾਂ ਉਹ ਤੋਂ ਲਿਆਇਆ ਕਰੋ, ਪਾ ਦਿਆ ਕਰੋ। ਸਰ੍ਹੋਂ ਪਾ ਦਿਓ ਤੇ ਕਣਕ ਐਡ ਕਰ ਦਿਓ ਵਿੱਚ। ਜੇ ਮੇਰਾ ਭਰਾ ਕੋਈ ਸਰ੍ਹੋਂ ਵੀ ਨਹੀਂ ਪਾ ਸਕਦਾ, ਹੱਥ ਤੰਗ ਆ, ਤਾਂ ਵੀ ਕੋਈ ਚੱਕਰ ਨਹੀਂ, ਇਕੱਲੀ ਕਣਕ ਤੇ ਫੀਡ ਤੇ ਬੱਚੇ ਬਹੁਤ ਸੋਹਣੇ ਪਲਣਗੇ ਤੇ ਕਬੂਤਰ ਵੀ ਤੁਹਾਡੇ ਬਹੁਤ ਤੰਦਰੁਸਤ ਰਹਿਣਗੇ, ਬਿਮਾਰ ਨਹੀਂ ਹੁੰਦੇ ਹੈਗੇ। ਹੋਰ ਜਾਣਕਾਰੀ ਲਈ ਕੋਈ ਚੱਕਰ ਨਹੀਂ ਬ੍ਰੋ, ਜਦੋਂ ਮਰਜ਼ੀ ਫੋਨ ਲਾ ਲਿਓ। ਆਪਣਾ ਨੰਬਰ 7696032300, ਠੀਕ ਆ। ਤੇ ਇੱਕ ਮੇਰਾ ਵੀਰ ਯਾਰ, ਜਿਨ੍ਹਾਂ ਨੇ ਕਬੂਤਰ ਲੈਣੇ ਹੁੰਦੇ ਆ ਨਾ, ਉਹੀ ਫੋਨ ਲਾਇਆ ਕਰੋ, ਤੇ ਜਾਂ ਜਿਨ੍ਹਾਂ ਨੇ ਕੁਛ ਪੁੱਛਣਾ ਹੁੰਦਾ ਗਾ, ਆਪਾਂ ਤੋਂ ਰਾਏ ਮਸਲਾ ਲੈਣਾ ਹੁੰਦਾ, ਉਹ ਲਾ ਲਿਆ ਕਰੋ, ਠੀਕ ਆ। ਆ ਵਿੱਚ ਪਾਣੀ 'ਚ ਡਾਂਗਾਂ ਮਾਰਨ ਵਾਲੇ ਲੋਕਾਂ ਨੂੰ ਮੈਂ ਕਹਿਣਾ ਗਾ ਵੀ ਉਹ ਆਪਾਂ ਨੂੰ ਕਾਲ ਨਾ ਕਰਿਆ ਕਰੋ ਮੇਰਾ ਵੀਰ, ਐਵੇਂ ਫਾਇਦਾ ਨਹੀਂ ਇਹੋ ਜਿਹੇ ਕੰਮਾਂ ਦਾ, ਹੈ ਨਾ ਕੋਈ। ਨਾਲੇ ਆਪਦਾ ਟਾਈਮ ਖਰਾਬ ਕਰਦੇ ਹੋ, ਨਾਲੇ ਦੂਸਰੇ ਦਾ ਕਰਦੇ ਹੋ, ਠੀਕ ਹੈ ਕਿ ਨਹੀਂ ਬਾਈ? ਵਿੱਚ ਬਹੁਤ ਬੰਦੇ ਊਈਂ ਕਹਿ ਦਿੰਦੇ ਆ, ਬਾਈ ਸਾਨੂੰ ਆਹ ਜੋੜਾ ਰੱਖ ਦੀਂ, ਅਸੀਂ ਲੈ ਕੇ ਜਾਵਾਂਗੇ, ਮੁੜ ਕੇ ਫੋਨ ਨਹੀਂ, ਬਾਈ ਨਹੀਂ, ਧਾਈ ਨਹੀਂ। ਚੱਲ ਊਂ ਤਾਂ ਹੁਣ ਆਪਾਂ ਵੀ ਸਿਆਣੇ ਹੋ ਗਏ, ਆਪਾਂ ਨੂੰ ਪਤਾ ਲੱਗ ਗਿਆ ਵੀ ਜਿਹਨੇ ਲੈਣਾ ਹੁੰਦਾ ਨਾ, ਉਹ ਪੈਸੇ ਪਾਉਂਦਾ ਤੇ ਕਹਿ ਦਿੰਦਾ ਵੀ ਆਪਦਾ ਅਸੀਂ ਇਹ ਲੈ ਜਾਂਗੇ ਮੇਰਾ ਵੀਰ, ਠੀਕ ਹੈ ਕਿ ਨਹੀਂ ਗੱਲ? ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਧੰਨਵਾਦ।